ਸਤਿ ਸ਼੍ਰੀ ਅਕਾਲ, Punjabi JK24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਫ਼ਤਹਿਗੜ੍ਹ ਸਾਹਿਬ ਦੇ ਪਿੰਡ ਮਹਿਮਦਪੁਰ ਤੋਂ ਨਿਕਲ ਕੇ ਸਾਹਮਣੇ ਆਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਮਹਿਮਦਪੁਰ ਵਿੱਚ ਇੱਕ ਗਰੀਬ ਕਿਸਾਨ ਦੀ ਜੋ ਕਰੰਟ ਲੱਗਣ ਕਾਰਨ 10 ਗਾਵਾਂ ਦੀ ਮੌਤ ਹੋ ਗਈ ਅਤੇ ਉਸ ਤੋਂ ਬਾਅਦ ਪੀੜਤ ਕਿਸਾਨ ਨੇ ਪੰਜਾਬ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਅਤੇ ਦੱਸਿਆ ਜਾ ਰਿਹਾ ਹੈ ਕਿ ਜੋ ਇਹ ਪੀੜਤ ਕਿਸਾਨ ਹੈ, ਇਹ ਦੁੱਧ ਵੇਚ ਕੇ ਅਤੇ ਖੇਤੀਬਾੜੀ ਕਰਕੇ ਆਪਣੇ ਪਰਿਵਾਰ ਦਾ ਜੋ ਗੁਜ਼ਾਰਾ ਕਰਦਾ ਹੈ, ਆਪਣੇ ਪਰਿਵਾਰ ਦੀ ਸਾਂਭ ਸੰਭਾਲ ਕਰਦਾ ਹੈ, ਪਰ ਕਰੰਟ ਲੱਗਣ ਕਾਰਨ ਇਸ ਜੋ ਪੀੜਤ ਕਿਸਾਨ ਹੈ, ਇਸ ਦੀ 10 ਗਾਵਾਂ ਦੀ ਮੌਤ ਹੋ ਗਈ ਹੈ। ਅਤੇ ਇਸ ਦੇ ਨਾਲ ਜਦ ਮੀਡੀਆ ਨਾਲ ਇਸ ਪੀੜਤ ਕਿਸਾਨ ਨਾਲ ਗੱਲਬਾਤ ਕੀਤੀ ਗਈ ਤਾਂ ਇਸ ਕਿਸਾਨ ਦਾ, ਇਸ ਛੋਟੇ ਗਰੀਬ ਕਿਸਾਨ ਦਾ ਕਹਿਣਾ ਸੀ ਕਿ ਬਿਜਲੀ ਵਿਭਾਗ ਦੀ ਅਣਗਹਿਲੀ ਕਾਰਨ ਉਸ ਦੀ ਜੋ 10 ਗਾਵਾਂ ਦੀ ਮੌਤ ਹੋ ਗਈ ਹੈ ਅਤੇ ਉਸ ਦੇ ਨਾਲ ਹੀ ਉਸਨੇ ਜੋ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ। ਅਤੇ ਇਸ ਦੇ ਨਾਲ ਹੀ ਜੋ ਫ਼ਤਹਿਗੜ੍ਹ ਸਾਹਿਬ ਦੇ ਜ਼ਿਲ੍ਹਾ ਪਰਿਸ਼ਦ ਦੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਬੂਟਾ ਵੱਲੋਂ ਵੀ ਕਿਹਾ ਗਿਆ ਕਿ ਇੱਕ ਮਿਹਨਤੀ ਅਤੇ ਛੋਟਾ ਕਿਸਾਨ ਹੈ ਅਤੇ ਆਪਣੇ ਘਰ ਦਾ ਗੁਜ਼ਾਰਾ ਉਹ ਦੁੱਧ ਵੇਚ ਕੇ ਅਤੇ ਖੇਤੀਬਾੜੀ ਕਰਕੇ ਕਰਦਾ ਹੈ, ਪਰ ਕਰੰਟ ਲੱਗਣ ਕਾਰਨ ਇਸ ਦੀ 10 ਗਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਨਾਲ ਇਸ ਨੂੰ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ। ਅਤੇ ਉਹਨਾਂ ਵੱਲੋਂ ਵੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਇਸ ਗਰੀਬ ਕਿਸਾਨ ਨੂੰ ਮੁਆਵਜ਼ੇ ਦੇਣ ਦੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਉਹਨਾਂ ਵੱਲੋਂ ਪੀੜਤ ਕਿਸਾਨ ਅਤੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਬੂਟਾ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ, ਆਓ ਉਹ ਵੀ ਸੁਣਦੇ ਹਾਂ।
ਅਸੀਂ ਅੱਜ ਪਿੰਡ ਮਹਿਮਦਪੁਰ, ਜਿਲਾ ਫ਼ਤਹਿਗੜ੍ਹ ਸਾਹਿਬ ਦਾ ਪਿੰਡ ਆ, ਉੱਥੇ ਪਹੁੰਚੇ ਹਾਂ। ਇੱਥੇ ਇੱਕ ਬਹੁਤ ਹੀ ਮਿਹਨਤੀ ਔਰ ਆਮ ਜਿਹੜਾ ਛੋਟਾ ਕਿਸਾਨ ਆ, ਜਿਹੜਾ ਸਹਾਇਕ ਧੰਦੇ ਦੇ ਤੌਰ ਦੇ ਉੱਤੇ ਇਹ ਡੈਰੀ ਫਾਰਮਿੰਗ ਦਾ ਜਿਹੜਾ ਧੰਦਾ ਕਰ ਰਿਹਾ ਸੀ ਔਰ ਅਚਾਨਕ ਇੱਕ ਐਸਾ ਮਾੜਾ ਹਾਦਸਾ ਵਾਪਰਿਆ ਕਿ ਬਿਜਲੀ ਬੋਰਡ ਦੀਆਂ ਜਿਹੜੀ ਅਣਗਹਿਲੀ ਦੇ ਕਾਰਨ ਜਿਹੜੀ ਇੱਕ ਤਾਰ ਹੈ, ਤਾਰ ਦੇ ਨਾਲ ਇਹਦੇ ਸ਼ੈੱਡ ਦੇ ਨਾਲ ਲੱਗਣ ਕਾਰਨ ਕਾਫੀ ਸਮੇਂ ਤੋਂ ਜਿਹੜੀ ਕਰੈਕ ਸੀ ਔਰ ਉਸ ਤਾਰ ਦੇ ਕਰੰਟ ਦੇ ਕਾਰਨ ਅੱਗੇ ਜਿਹੜੀਆਂ ਦੁਧਾਰੂ 10 ਗਾਵਾਂ ਜਿਹੜੀਆਂ, ਇਹਦੇ ਇੱਥੇ ਮੌਤ ਹੋ ਗਈ। ਸੋ ਮੈਂ ਸਮਝਦਾ ਜਿੱਥੇ ਇਸ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ ਪਸ਼ੂ ਪਾਲਕ ਦਾ, ਉੱਥੇ ਅੱਜ ਇਸ ਘਰ ਦੇ ਵਿੱਚ ਰੋਟੀ ਨਹੀਂ ਪੱਕ ਰਹੀ, ਕਿਉਂਕਿ ਇਹਦਾ ਟੋਟਲੀ ਜਿਹੜਾ ਗੁਜ਼ਾਰਾ ਹੈ, ਇਹ ਇਸ ਧੰਦੇ ਦੇ ਉੱਤੇ ਚੱਲ ਰਿਹਾ। ਔਰ ਦੁੱਖ ਦੀ ਗੱਲ ਇਹ ਹੈ ਵੀ ਅੱਜ 2 ਦਿਨ ਬੀਤਣ ਦੇ ਬਾਅਦ ਵੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਔਰ ਬਿਜਲੀ ਬੋਰਡ ਦਾ ਕੋਈ ਇੱਥੇ ਕਰਮਚਾਰੀ ਨਹੀਂ ਪਹੁੰਚਿਆ ਔਰ ਸਰਕਾਰ ਨੇ ਕਿਸੇ ਨੂੰ ਮੁਆਵਜ਼ਾ ਦੇਣ ਦਾ ਭਰੋਸਾ ਨਹੀਂ ਦਿੱਤਾ। ਔਰ ਅਸੀਂ ਇੱਥੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਕਿਸਾਨ ਦੀ, ਇਸ ਪਸ਼ੂ ਪਾਲਕ ਜਿਹੜਾ ਜ਼ਿਮੀਂਦਾਰ ਹੈ, ਇਹਦੀ ਮਦਦ ਕੀਤੀ ਜਾਵੇ, ਇਹਨੂੰ ਵੱਧ ਤੋਂ ਵੱਧ ਜਿੰਨਾ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜੇ ਵਿਭਾਗ ਦੀ ਇੱਥੇ ਅਣਗਹਿਲੀ ਹੋਈ, ਉਸ ਵਿਭਾਗ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਸ ਵਿਭਾਗ ਤੋਂ ਜਿਹੜੀ ਇਹ ਐਡਾ ਵੱਡਾ ਨੁਕਸਾਨ ਹੋਇਆ, ਉਹ ਤੋਂ ਜਿਹੜੀ ਸਰਕਾਰ ਨੂੰ ਇਹਦੀ ਭਰਪਾਈ ਕਰਾਉਣੀ ਚਾਹੀਦੀ ਹੈ, ਸਾਡੀ ਮੰਗ ਹੈ। ਔਰ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਸਾਰੇ ਜ਼ਿਮੀਂਦਾਰਾਂ ਨੂੰ ਜਿਹੜਾ ਅਜਿਹੇ ਕੋਈ ਨੁਕਸਾਨ ਹੁੰਦੇ ਨੇ, ਸਾਨੂੰ ਅਗਾਂਹ ਪਹਿਲਾਂ ਹੀ ਅਗਾਊ ਤੌਰ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਔਰ ਸਾਰੇ ਪਸ਼ੂਆਂ ਦੀ ਸਾਨੂੰ ਜਿਹੜੀ ਇੰਸ਼ੋਰੈਂਸ ਹੈ ਉਹ ਵੀ ਕਰਾ ਕੇ ਰੱਖਣੀ ਚਾਹੀਦੀ ਹੈ, ਤਾਂ ਕਿ ਜਿਹੜੀ ਇੱਦੀਆਂ ਐਸੀਆਂ ਕੋਈ ਘਟਨਾਵਾਂ ਵਾਪਰਦੀਆਂ ਨੇ, ਉਹ ਘਟਨਾਵਾਂ ਦੇ ਵਿੱਚ ਜਦੋਂ ਕਿਸੇ ਉਸ ਕਿਸਾਨ ਦੀ ਕੋਈ ਨਾ ਕੋਈ ਮਦਦ ਹੋ ਸਕੇ।
ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ ਮਹਿਮਦਪੁਰ। ਮੈਂ ਡੈਅਰੀ ਫਾਰਮ ਦਾ ਕੰਮ ਕਰਦਾ। ਬਿਜਲੀ ਬੋਰਡ ਦੀ ਅਣਗਹਿਲੀ ਨਾਲ ਕਰੰਟ ਲੱਗਣ ਕਰਕੇ ਮੇਰੀਆਂ 10 ਗਾਵਾਂ ਮਰ ਗਈਆਂ। ਮੈਂ ਸਰਕਾਰ ਤੋਂ ਮੰਗ ਕਰਦਾ ਹੱਥ ਬੰਨ੍ਹ ਕੇ, ਮੈਨੂੰ ਮੁਆਵਜ਼ਾ ਦਿੱਤਾ ਜਾਵੇ। ਮੇਰਾ ਕੰਮ ਇਸੇ ਨਾਲ ਚੱਲਦਾ।
ਤੇ ਹੁਣ ਕੋਈ ਅਧਿਕਾਰੀ ਪਹੁੰਚੇ ਨੇ ਇੱਥੇ ਹੁਣ ਤੱਕ?
ਹੁਣ ਤਾਂ ਕੋਈ ਅਧਿਕਾਰੀ ਨਹੀਂ ਪਹੁੰਚਿਆ ਹੈਗਾ ਸਾਡੇ ਕੋਲ।
ਕੀ ਹੋਰ ਇਸ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਰਦੇ ਹੋ ਜਾਂ ਇਹਨਾਂ ਨਾਲ ਹੀ ਗੁਜ਼ਾਰਾ ਹੁੰਦਾ?
ਨਾ, ਬਸ ਇਸੇ ਨਾਲ ਗੁਜ਼ਾਰਾ ਹੁੰਦਾ, ਇਹੀ ਕੰਮ ਕਰਦੇ ਹਾਂ।
ਕਿੱਦਾਂ ਹੋਇਆ ਇਹ ਹਾਦਸਾ, ਪਤਾ ਲੱਗਿਆ ਕੁਝ ਸਾਹਮਣੇ ਆਇਆ?
ਬਸ ਉਹ ਜਿਹੜੀ ਕੇਬਲ ਦੇ ਨਾਲ ਇਹ ਬਿਜਲੀ ਬੋਰਡ ਦੀ ਅਣਗਹਿਲੀ ਨਾਲ ਹੋਇਆ ਇਹ ਪਿਆ ਸਾਰਾ ਕੰਮ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਪਿੰਡ ਨੂੰ ਲਾਈਕ, ਕਮੈਂਟ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।